ਅ, ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਆਪਾਂ ਬਠਿੰਡੇ ਦੇ ਬੱਸ ਸਟੈਂਡ ਤੋਂ ਪੁਰਾਣੇ ਬੱਸ ਸਟੈਂਡ ਨੂੰ ਜਾਂਦੇ ਹੋਏ ਤੇ ਪੁਰਾਣੇ ਬੱਸ ਸਟੈਂਡ ਤੋਂ ਨਵੇਂ ਬੱਸ ਸਟੈਂਡ ਨੂੰ ਆਉਂਦੇ ਹੋਏ ਤੁਹਾਡੇ ਨਾਲ ਮੈਂ ਇਹ ਵੀਡੀਓ ਸਾਂਝੀ ਕਰ ਰਿਹਾ। ਇਹ ਤੁਸੀਂ ਦੇਖੋ ਟ੍ਰੈਫਿਕ ਹੈ ਜੀ ਅ, ਕਿੰਨਾ, ਤੇ ਇੱਥੇ ਵੀਡੀਓ ਸ਼ੇਅਰ ਕਰੋ ਪਹਿਲਾਂ, ਨਾਲੇ ਤੁਹਾਡੇ ਕਮੈਂਟ ਵੀ ਬਹੁਤ ਜ਼ਰੂਰੀ ਨੇ ਕਿ ਆਹ ਬਿਲਡਿੰਗ ਹੈ ਜੀ, ਇਹ ਬਿਲਡਿੰਗ ਦੇ ਵਿੱਚ ਕੁਝ ਦਫ਼ਤਰ ਨੇ, ਇਹ ਤੁਸੀਂ ਦੇਖੋ। ਤੇ ਇਹਨਾਂ ਨੇ ਆਹ ਦੇਖੋ, ਆਹ ਤਾਰਾਂ ਲਾਈਆਂ ਹੋਈਆਂ, ਇਹਨਾਂ ਦੇ ਕੋਈ ਗਾਹਕ ਆਇਆ ਤੇ ਗੱਡੀ ਇਹਨੇ ਬਿਲਕੁਲ ਵਿਚਾਲੇ ਰੋਕੀ ਹੋਈ ਆ। ਇਹਨਾਂ ਦੇ ਸਕੂਟਰ ਨੇ, ਇਹ ਵਿੱਚ ਰੁਕੇ ਹੋਏ ਨੇ। ਸਿਕਿਉਰਿਟੀ ਗਾਰਡਾਂ ਨੂੰ ਪੁੱਛਦੇ ਆ ਵੀ ਇਹਦਾ ਮਾਲਕ ਕੌਣ ਹੈ ਤੇ ਇਹ ਕਿਉਂ ਲਾਏ ਹੋਏ ਨੇ, ਕਿਹਨੇ ਲਵਾਏ ਆ। ਆਹ ਦੇਖੋ, ਬਾਕੀ ਸਾਰੀਆਂ ਗੱਡੀਆਂ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਹੈ। ਇਹ ਕਿਹਦੀ ਕਿਹਦੀ ਬਿਲਡਿੰਗ ਹੈ ਇਹ?
ਆਲੂ ਵਾਲੀ ਆ ਜੀ।
ਆਲੂ। ਤੇ ਇਹ ਕਿਹਨੇ ਰੋਕਿਆ ਇਹ?
ਪਤਾ ਨਹੀਂ, ਮੇਰੀ ਤਾਂ ਡਿਊਟੀ ਹੈ ਨਹੀਂ ਇੱਥੇ।
ਕਿੱਥੇ ਹੋ ਤੁਸੀਂ?
ਮੇਰੇ ਤਾਂ ਉਹ ਬਜਾਜ 'ਚ ਹੈ।
ਬਜਾਜ ਚ ਹੈ। ਇਹਨੂੰ ਕੌਣ ਰੋਕਦਾ ਫਿਰ ਇੱਥੇ?
ਪਤਾ ਨਹੀਂ, ਪੁੱਛ ਲਓ।
ਕੌਣ ਹੈ? ਕਿਹੜੇ ਕੌਣ?
ਉੱਪਰ ਬੈਠੇ ਹੁੰਦੇ ਆ ਆਲੂ ਵਾਲੀ ਵਾਲੇ।
ਅੱਛਾ, ਸੋ ਇਹ ਦੇਖ ਲਓ ਤੁਸੀਂ ਵੀ ਇਹ ਬਿਲਡਿੰਗ ਦੇ ਵਿੱਚ ਇਹਨਾਂ ਨੇ ਇਹ ਕਬਜ਼ਾ ਕੀਤਾ ਹੋਇਆ ਹੈ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਆਉਂਦੀਆਂ ਨੇ, ਜਗ੍ਹਾ ਹੈਗੀ ਹੈ, ਗੱਡੀਆਂ ਦੀ ਪਾਰਕਿੰਗ ਹੋ ਸਕਦੀ ਹੈ, ਪਰ ਨਹੀਂ। ਇਹ ਬਠਿੰਡੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਆਹ ਗੱਡੀ, ਭਾਈ ਸਾਹਿਬ ਤਾਂ ਰੋਂਗ ਸਾਈਡ ਹੀ ਹੋ ਗਏ ਇਹਨੂੰ, ਹੈ ਨਹੀਂ? ਆਹ ਦੇਖੋ, ਤੇ ਆਹ ਗੱਡੀ ਜਿਹੜੀ ਹੈ ਬਿਲਕੁਲ ਵਿੱਚ ਖੜੀ ਹੋਈ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਸਥਿਤੀ ਜਿਹੜੀ ਹੈ ਬਠਿੰਡੇ ਦੇ ਵਿੱਚ ਇਸ ਵਕਤ, ਜਿਹੜੀ ਆਪਾਂ ਕਹਿੰਦੇ ਕਿ ਬੱਸ ਸਟੈਂਡ ਬਾਹਰ ਜਾਣਾ ਚਾਹੀਦਾ, ਬੱਸ ਸਟੈਂਡ ਬਾਹਰ ਜਾਣ ਦੀ ਲੋੜ ਨਹੀਂ ਹੈ, ਜਿਹੜੀ ਟ੍ਰੈਫਿਕ ਦੀ ਵਿਵਸਥਾ ਹੈ ਉਹਨੂੰ ਸੁਧਾਰਨ ਦੀ ਲੋੜ ਹੈ। ਸੋ ਇਸੇ ਤਰ੍ਹਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਆਹ ਵੀ ਲੱਗੇ ਹੋਏ ਨੇ ਤੇ ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲਦੀਆਂ ਨੇ। ਸੋ ਵੀਡੀਓ ਦੇ ਵਿੱਚ ਅਸੀਂ ਅਜਿਹੀਆਂ ਲੋਕ ਸਮੱਸਿਆਵਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਅੱਛਾ ਦੋਸਤੋ, ਹੁਣ ਆਪਾਂ ਥੋੜਾ ਜਿਹਾ ਆ ਗਏ ਜੀ ਪਾਵਰ ਹਾਊਸ ਰੋਡ ਵੱਲ। ਪਾਵਰ ਹਾਊਸ ਰੋਡ ਦੇ ਉੱਤੇ ਅਕਸਰ ਧਰਨੇ ਮੁਜ਼ਾਹਰੇ ਵੀ ਹੋਏ ਨੇ ਟ੍ਰੈਫਿਕ ਜਾਮ ਨੂੰ ਲੈ ਕੇ ਤੇ ਸੜਕ ਦੇ ਉੱਤੇ ਕਬਜ਼ੇ ਨੂੰ। ਆ ਬਿਜਲੀ ਬੋਰਡ ਹੈ ਜੀ, ਬਿਜਲੀ ਬੋਰਡ ਦੇ ਅੱਗੇ ਤੁਹਾਨੂੰ ਇੱਕ ਦੁਕਾਨ ਦਿਖਾਉਣੇ ਆ। ਸੋ ਇਹਨਾਂ ਦਾ ਇੱਕ ਬੜਾ ਵਧੀਆ ਸਿਸਟਮ ਹੈ ਜੀ। ਆ ਦੇਖੋ, ਹੁਣ ਇੱਕ ਇਹਨਾਂ ਨੇ ਆਪਦਾ ਬੋਰਡ ਲਾਇਆ ਹੋਇਆ ਆਹ। ਹੁਣ ਇਹ ਜਿਹੜਾ ਬੋਰਡ ਲੱਗਿਆ ਹੋਇਆ, ਪਹਿਲਾਂ ਵੀ ਇੱਕ ਦੋ ਵਾਰੀ ਚਰਚਾਵਾਂ ਹੋਈਆਂ ਨੇ, ਹਜੇ ਸਮਾਨ ਕੱਢ ਕੇ ਬਾਹਰ ਰੱਖਣਗੇ। ਇਹ ਇੱਥੇ ਪੱਕਾ ਕੀਤਾ ਹੋਇਆ ਇਹਨੂੰ ਬੰਨ੍ਹ ਕੇ। ਤੁਸੀਂ ਦੇਖੋ ਸੜਕ ਤੋਂ ਕਿੰਨੇ ਫੁੱਟ, ਜੇ ਆਪਾਂ ਗਿਣੀਏ ਤਾਂ ਬਾਰਾਂ ਤੇਰਾਂ ਫੁੱਟ ਸੜਕ ਤੇ ਇਹਨਾਂ ਨੇ ਇਹ ਬੋਰਡ ਲਾ ਕੇ ਸੜਕ ਦੇ ਉੱਤੇ ਕਬਜ਼ਾ ਕੀਤਾ ਹੋਇਆ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ, ਟ੍ਰੈਫਿਕ ਜਾਮ ਆ, ਹੁਣ ਤੁਸੀਂ ਅੰਦਾਜ਼ਾ ਲਾਓ ਇੱਥੋਂ ਤੱਕ ਇਹਨਾਂ ਦੀ ਆਪਦੀ ਆ ਜਾਂ ਹੋਰ ਪੱਕੇ 'ਚ ਕਰ ਲਿਆ, ਤੇ ਇੱਥੋਂ ਤੁਸੀਂ ਅੰਦਾਜ਼ਾ ਲਾਓ ਵੀ ਸੜਕ ਦੇ ਵਿੱਚ ਆ ਬਿਲਕੁਲ ਇਹ ਬੋਰਡ। ਸੋ ਇਹ ਬਿਜਲੀ ਬੋਰਡ ਦੇ ਸਾਹਮਣੇ ਆ। ਅੱਗੇ ਹੋਰ ਵੀ ਜਿਹੜੀਆਂ ਨੇ ਤੁਹਾਨੂੰ ਅ, ਜਿਹੜਾ ਨਜਾਇਜ਼ ਕਬਜ਼ੇ ਨੇ ਦੁਕਾਨਾਂ ਦੇ ਉੱਤੇ ਬਾਹਰ ਹੈ, ਜਿੱਥੇ ਕਿਤੇ ਖੰਭਾ ਆ ਜਾਂਦਾ ਉੱਥੇ ਦੁਕਾਨਦਾਰ ਅਧਿਕਾਰ ਸਮਝ ਲੈਂਦੇ ਨੇ ਕਿ ਅਸੀਂ ਜਿਹੜਾ ਸਮਾਨ ਬਾਹਰ ਰੱਖਣਾ ਹੀ ਰੱਖਣਾ। ਇੱਥੇ ਆ ਸਵੀਟਸ ਵਾਲਾ, ਘੱਟੋ ਘੱਟ ਨੌ ਦਸ ਫੁੱਟ ਇਹਨੇ ਜਿਹੜਾ ਸੜਕ ਦੇ ਉੱਤੇ ਕਬਜ਼ਾਇਆ ਹੋਇਆ, ਕਿਉਂਕਿ ਖੰਭਾ ਆ ਗਿਆ, ਖੰਭੇ ਤੋਂ ਅੱਗੇ ਜਿਹੜੀ ਹੈ ਇਹਨਾਂ ਦੀ ਜਾਇਦਾਦ ਜਿਹੜੀ ਹੈ ਉਹ ਰਜਿਸਟਰਡ ਹੋ ਜਾਂਦੀ ਹੈ। ਕਹਿਣ ਤੋਂ ਭਾਵ ਦੇਖੋ, ਇਹਨਾਂ ਨੇ ਵੀ ਆਪਦਾ ਜਿਹੜਾ ਇੱਥੋਂ ਤੱਕ ਬਾਹਰ ਕਬਜ਼ਾ ਕੀਤਾ ਹੋਇਆ। ਇਸੇ ਤਰ੍ਹਾਂ ਤੁਸੀਂ ਅੱਗੇ ਚੱਲੇ ਚੱਲੋ, ਤੁਹਾਨੂੰ ਸਮਾਨ ਸੜਕ ਦੇ ਉੱਤੇ ਦਿਸਦਾ ਮਿਲੂਗਾ। ਇੱਕ ਦੁਕਾਨ ਤੁਹਾਨੂੰ ਮੇਨ ਸੌ ਫੁੱਟੀ ਤੇ ਵੀ ਦਿਖਾਉਣੇ ਆ, ਵੀਡੀਓ ਨੂੰ ਸਾਂਝੀ ਕਰਦੇ ਚੱਲੋ। ਸੋ ਇੱਥੋਂ ਤੁਸੀਂ ਦੇਖੀ ਚੱਲੋ ਕਿ ਕਿੰਨਾ ਜਿਹੜਾ ਇਹ ਸੜਕ ਦੇ ਵਿਚਾਲੇ ਪੱਕਾ ਹੀ ਬੋਰਡ ਲਾਇਆ ਹੋਇਆ। ਅੱਜ ਤਾਂ ਇਹ ਇਹਨਾਂ ਨੇ ਸਮਾਨ ਜਿਵੇਂ ਜਿਵੇਂ ਆਊਗਾ ਕੱਢੀ ਜਾਣਗੇ ਬਾਹਰ ਇਹ। ਸੋ ਇਹ ਤੁਸੀਂ ਦੇਖ ਰਹੇ ਹੋ, ਇਹ ਹੌਲੀ ਹੌਲੀ ਸਮਾਨ ਜਿਹੜਾ ਇਹਨਾਂ ਦਾ ਬਾਹਰ ਆਉਂਦੇ ਜਾਣਾ। ਖਬਰ ਹੀ ਕਰ ਰਹੇ ਸੀਗੇ ਤੇ ਮਿਊਨਿਸਪਲ ਜਿਹੜੇ ਨੇ ਐਮਸੀ ਪੰਗੂ ਸਾਹਿਬ ਵੀ ਸਾਡੇ ਕੋਲੇ ਆ ਗਏ, ਆਪਾਂ ਇਹਨਾਂ ਨਾਲ ਹੀ ਪੁੱਛ ਲੈਂਦੇ ਆ ਵੀ ਆ ਜਾਓ, ਇਹ ਜਿਹੜਾ ਕੁਛ ਇਹ ਕਬਜ਼ੇ ਆ ਇਹ ਕਿਉਂ ਨਹੀਂ ਹਟਾਏ ਜਾ ਰਹੇ? ਇੱਕ ਚੀਜ਼ ਦੱਸੋ ਕਿ ਕਾਰਪੋਰੇਸ਼ਨ ਨੇ, ਦੇਖੋ ਆਪਾਂ ਦੇਖ ਰਹੇ ਹਾਂ, ਤੁਸੀਂ ਵੀ ਹਰ ਰੋਜ਼ ਲੰਘਦੇ ਹੋ, ਆਹ ਬੋਰਡ ਕਿੰਨੇ ਇਹ ਲੱਗਿਆ ਹੋਇਆ ਵਿਚਾਲੇ ਟੰਬਾ ਕੱਢ ਕੇ। ਇੱਧਰ ਵੀ ਦੁਕਾਨਾਂ ਨੇ, ਜਿੱਥੋਂ ਤੱਕ ਖੰਭੇ ਆਉਂਦੇ ਆ ਉਹ ਸਰਕਾਰੀ ਜਾਇਦਾਦ ਸਮਝਣ ਲੱਗ ਪੈਂਦੇ ਵੀ ਇਹ ਤਾਂ ਸਾਡੇ ਨਾਲ ਰਜਿਸਟਰੀ ਹੋ ਗਈ। ਕਾਰਪੋਰੇਸ਼ਨ ਇਹ ਕਿਉਂ ਨਹੀਂ ਕਰ ਰਹੀ?
ਕਾਰਪੋਰੇਸ਼ਨ ਕਰਦੀ ਵੀ ਹੈ, ਕੰਪਲੇਂਟ ਵੀ ਕਰਦੇ ਆ ਅਸੀਂ ਕਾਰਪੋਰੇਸ਼ਨ ਨੂੰ, ਉਹ ਹਟਾ ਵੀ ਜਾਂਦੇ ਆ, ਪਰ ਉਹ ਗੱਡੀ ਹਜੇ ਅੱਗੇ ਨਹੀਂ ਪਹੁੰਚੀ ਹੁੰਦੀ, ਮਗਰ ਦੁਬਾਰੇ ਫੇਰ ਲੱਗ ਜਾਂਦਾ।
ਇਹ ਤਾਂ ਨਹੀਂ ਕਿਤੇ ਪਹਿਲਾਂ ਮਿਲ ਜੇ ਵੀ ਸਮਾਨ ਅੰਦਰ ਚੱਕ ਲਓ ਤੇ ਇੰਨੇ ਅਸੀਂ ਸੀਟੀਆਂ ਮਾਰਦੇ ਆਉਣੇ ਆ।
ਨਹੀਂ ਖੈਰ, ਇਦਾਂ ਦੀ ਵੀ ਕੋਈ ਗੱਲ ਨਹੀਂ ਹੈ, ਕੋਈ ਸੀਟੀ ਨਹੀਂ ਮਾਰਦੇ ਉਹ।
ਹਾਂ ਹਾਂ ਹੂੰ
ਹਾਂ, ਜਿਹੜੇ ਵੱਡੇ ਬੋਰਡ ਲੱਗੇ ਆ ਉਹਨਾਂ ਨੂੰ ਨੋਟਿਸ ਜ਼ਰੂਰ ਭੇਜਦੇ ਆ, ਨੋਟਿਸ ਭੇਜ ਕੇ ਉਹਨਾਂ ਨੂੰ।
ਪਰ ਆਹ ਤਾਂ ਸ਼ਰੇਆਮ ਕਬਜ਼ਾ ਜੀ, ਆ ਤਾਂ ਦੇਖੋ ਹੈ।
ਨਹੀਂ, ਬਿਲਕੁਲ ਹੈ, ਕੋਈ ਸ਼ੱਕ ਨਹੀਂ। ਔਰ ਇਹਦੇ ਨਾਲ ਇਕੱਲਾ ਹੀ ਨਹੀਂ ਹੈ, ਨਾਲ ਟ੍ਰੈਫਿਕ ਦੀ ਵੀ ਸਮੱਸਿਆ ਖੜੀ ਹੁੰਦੀ ਹੈ।
ਹਾਂ
ਹੁਣ ਸੜਕ ਦੇ ਵਿਚਾਲੇ ਲੱਗਿਆ ਹੋਇਆ, ਜੇ ਇਹੀ ਉਹਦੀ ਆਪਦੀ ਸਾਈਡ ਤੇ ਲੱਗਿਆ ਹੋਵੇ ਤੇ ਕਿਸੇ ਨੂੰ ਕੋਈ ਦਿੱਕਤ ਨਹੀਂ।
ਹੂੰ ਹੂੰ ਹੂੰ
ਔਰ ਦੂਜੀ ਗੱਲ, ਜਿਹੜਾ ਦੁਕਾਨਦਾਰਾਂ ਨੂੰ ਭੁਲੇਖਾ ਹੈ ਵੀ ਜੇ ਅਸੀਂ ਮੂਹਰੇ ਕਰਕੇ ਬੋਰਡ ਲਾਈਏ ਤਾਂ ਗਾਹਕ ਵੱਧ ਆਊਗਾ। ਗਾਹਕ ਜਿਹਨੇ ਆਉਣਾ ਹੈ, ਜੇ ਹੁਣ Radio Punjab Today ਤੇ ਆਉਣਾ ਹੈ, ਉਹਨੇ ਦਾਨੇ ਵਾਲੇ ਦਾ ਦਫ਼ਤਰ ਲੱਭ ਲੈਣਾ, ਉਹਨੂੰ ਬੋਰਡ ਦੇਖ ਕੇ ਨਹੀਂ ਆਉਣਾ ਉਹਨੇ। ਤੇ ਕਿਤੇ ਨਾ ਕਿਤੇ ਮੈਂ ਜਨਤਾ ਨੂੰ ਵੀ ਬੇਨਤੀ ਕਰੂੰਗਾ ਵੀ ਤੁਸੀਂ ਇਸ ਚੀਜ਼ ਦਾ ਖਹਿੜਾ ਛੱਡ ਕੇ ਵਧੀਆ ਇੱਕ ਚੰਗੇ ਨਾਗਰਿਕ ਦੀ ਤਰ੍ਹਾਂ ਉਹਨੂੰ ਆਪਾਂ ਬਿਹੇਵ ਕਰੀਏ, ਕਿਉਂਕਿ ਆਪਣਾ ਆਪਦਾ ਸ਼ਹਿਰ ਹੈ। ਮਿਹਰਬਾਨੀ।
ਹੁਣ।